ਸਮਾਜਵਾਦੀ ਬੈਂਕ ਪਰ ਹੈ ਕੀ ਹੋਣੀ ਡਿਟੇਲ ਹੈ ਸਮਾਜ ਭਲ ਕੇ ਅੰਸਰਾਂ ਦੇ ਜੋ ਕਪੂਰਥਲਾ ਪੁਲਿਸ ਵੱਲੋਂ ਮਹਮ ਚਲਾਏ ਜਾ ਰਹੇ ਇਹਦੇ ਤਹਿਤ ਮਾਨ ਜੋ ਸ਼੍ਰੀ ਗੌਰਤੂਰਾ ਐਸਐਸਪੀ ਕਪੂਰਥਲਾ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਦੇ ਤਾਉ ਸੀਈ ਕਪੂਰਥਲਾ ਡੀਐਸਪੀ ਆਪਣੇ ਪਰਮਿੰਦਰ ਸਿੰਘ ਡੀਐਸਪੀ ਜੀ ਔਰ ਇੰਸਪੈਕਟਰ ਸੀ ਜਨਰਲ ਸਿੰਘ ਇਹਨਾਂ ਦੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈਗਾ ਅਸੀਂ ਤਿੰਨ ਲੜਕੇ ਜਿਹੜੇ ਉਹ ਐਪ੍ਰੀਹੈਂਡ ਕੀਤੇ ਹੈਗੇ ਆ ਕੱਲ ਔਰ ਇਹਨਾਂ ਪਾਸੋਂ ਦੋ ਵੈਪਨ ਜਿਹੜੇ ਹੈਗੇ ਆ 30 ਬੋਲ ਦੇ ਕੰਟਰੀ ਮੇਡ ਉਹ ਰਿਕਵਰ ਕੀਤੇ ਆ ਔਰ 6 ਰੌਂਡ ਜਿਹੜੇ ਹੈਗੇ ਇਹਨਾਂ ਤੋਂ ਮਿਲੇ ਸਾਨੂੰ ਇਹ ਵਿੱਚ ਜੋ ਲੜਕੇ ਅਸੀਂ ਅਰੈਸਟ ਕੀਤੇ ਹੈਗੇ ਆ ਉਹ ਪ੍ਰਿੰਸਪਲ ਹੈਗਾ ਜਤਿਨ ਹੈਗਾ ਔਰ ਇੱਕ ਗੁਰਵਿੰਦਰ ਹੈਗਾ ਤਿੰਨ ਲੜਕੇ ਅਸੀਂ ਆ ਜਿਹੜੇ ਖਾਣੇ ਕਰਤਾਰਪੁਰ ਦੇ ਰਹਿਣ ਵਾਲੇ ਆ ਇਹਨਾਂ ਤੋਂ ਇਹ ਵੈਪਨ ਕਵਰ ਕੀਤੇ ਆ ਇਹ ਜਿਹੜਾ ਗੁਰਵਿੰਦਰ ਹੈਗਾ ਵੇਦੀ ਪੁਛਕਿਸ ਤੋਂ ਇਹ ਗੱਲ ਸਾਹਮਣੇ ਆਈ ਕਿ ਇੰਦੌਰ ਕੋਪਾਲ ਤੋਂ ਜਿਹੜੇ ਵੈਪਨ ਸੀਗੇ ਉਹ ਲੈ ਕੇ ਆਏ ਸੀ ਔਰ ਇਹਨਾਂ ਨੇ ਇੱਕ ਬੰਦੇ ਨੂੰ ਟਾਰਗੇਟ ਕਰਨਾ ਸੀ ਜੋ ਜਲੰਧਰ ਦੇ ਵਜੀਰ ਪਿੰਡ ਦਾ ਰਹਿਣ ਵਾਲਾ ਸੀ ਇਹ ਗੁਰਵਿੰਦਰ ਦਾ ਦੋਸਤ ਜਿਹੜਾ ਸੀਗਾ ਇਹ ਗੁਰਵਿੰਦਰ ਤੇ ਇਹਦਾ ਦੋਸਤ ਜਿਹੜਾ ਸੀ ਉਹ ਇਕੱਠੇ ਨਿੰਦਰ ਇਹ ਇਕੱਠੇ ਦੋਈ ਦੇ ਵਿੱਚ ਰਹਿੰਦੇ ਸੀਗੇ ਤੇ ਇਹ ਉੱਥੋਂ ਵਾਪਸ ਆ ਗਿਆ ਸੀਗਾ ਔਰ ਨਿੰਦਰ ਨੇ ਇਹਨੂੰ ਟਾਸਕ ਦਿੱਤਾ ਸੀਗਾ ਵੀ ਆਹ ਮੇਰਾ ਰਿਸ਼ਤੇਦਾਰ ਜਿਹਨਾਂ ਜਿਹਨਾਂ ਮੇਰੇ ਨਾਲ ਘਟਘਟ ਹੈਗੀ ਹੈ ਉਹਦੇ ਗੋਲੀ ਮਾਰ ਕੇ ਆਉਣੀ ਹੈਗੀ ਹੈ ਉਹਨੂੰ ਇਹਨੂੰ ਇੰਟਰਸੈਪਟ ਕਰਨਾ ਇਹਨੂੰ ਗ੍ਰਿਫਤਾਰ ਕਰਨ ਦੇ ਨਾਲ ਉਹ ਜਿਹੜੀ ਘਟਨਾ ਜਿਹੜੀ ਹੈ ਹੋਣ ਵਾਲੀ ਸੀ ਉਸ ਤੋਂ ਬਚਾ ਲਿਆ ਹੋ ਗਿਆ ਹੈ ਔਰ ਇਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਇਹਨਾਂ ਦਾ ਇੱਕ ਸਾਥੀ ਜਿਹੜਾ ਹੈਗਾ ਉਹ ਸਾਡੇ ਜਿਹੜਾ ਲੜਾਤੇ ਨੇ ਇੱਕ ਹੋਰ ਦੋਸ਼ੀ ਜਿਹੜਾ ਅਰੈਸਟ ਕਰਨਾ ਬਾਕੀ ਤਿੰਨ ਦੋਸ਼ੀ ਅਸੀਂ ਇਹਦੇ ਵਿੱਚ ਅਰੈਸਟ ਕੀਤੇ ਸਰ ਜਿੰਨੇਂਦਰ ਐਸੋ ਇੰਡੀਆ ਚ ਐਡਵਾਈਜ਼ ਜੀ ਜਿੰਨੇਂਦਰ ਦੋਏਜ ਇਹ ਗੁਰਿੰਦਰ ਦੋਏਜ ਦਾ ਕੋਟਾ ਹੋਇਆ ਹੈ ਇਹਨੂੰ 6 ਮਹੀਨੇ ਹੋਏ ਆ ਗਏ ਭਾਈ ਜਿੰਨੇਂਦਰ ਨੂੰ ਨੋਟਿਸ ਨਾਮਿਤ ਕੀਤਾ ਜੀ ਜਿੰਨੇਂਦਰ ਇਨਵੈਸਟੀਗੇਸ਼ਨ ਚ ਲਗਾ ਕੇ ਮੰਗੇ ਜੋ ਤਤਸ਼ਖਉਂਦੀ ਹੈਗੀ ਉਹਦੇ ਵਿੱਚ ਕਰੀਏਗਾ ਇਹਨਾਂ ਕੋਲ ਕੋਈ ਤੈਨੂੰ ਬੈਠਾ ਹੈ ਜਿਹੜਾ ਪ੍ਰਿੰਸੀਪਲ ਹੈਗਾ ਅ ਇਹ ਤੇ ਤਾਂ ਕੋਈ ਇਹ ਤੇ ਕੋਈ ਨਹੀਂ ਹੈਗਾ ਜਤਨ ਤੇ ਇੱਕ ਪਰਚਾ ਜਿਸਟ ਆਏਗਾ ਓਕੇ ਪਰ ਬਾਕੀਆਂ ਦੀ ਜਿਹੜੀ ਉਹ ਤਸਦੀਕ ਕਰ ਰਹੇ ਨੇ ਕਿਉਂਕਿ ਪਹਿਲੇ ਕਰਤਾਰਪੁਰ ਨਾਲ ਸੰਬੰਧਤ ਹੈ ਤਿੰਨੇ ਲੜਕੀ ਜੀ ਤੇ ਚੌਥਾ ਜਿਹੜਾ ਪੰਜਾਇਆ ਹੋਇਆ ਉਹ ਵੀ ਕਰਤਾਰਪੁਰ ਨਾਲ ਚੌਥਾ ਜਿਹੜਾ ਪੰਜਾਇਆ ਹੋਇਆ ਅਸ਼ੀਸ਼ ਹੈ ਰਾਜੀ ਇਹ ਕੰਮ ਸਪੱਸ਼ਟ ਨਹੀਂ ਕਿ ਜਿਹੜੀ ਕੋਸ਼ਿਸ਼ ਹੁਣ ਤੱਕ ਸਾਹਮਣੇ ਆਈ ਹੈ ਮੁੱਲੇ ਤੌਰ ਤੇ ਇਹ ਦੋਸਤੀ ਹੈ ਦੋਨੇ ਨਿੰਦਰ ਤੇ ਜਿਹੜਾ ਦਰਜਨ ਗੁਰਵਿੰਦਰ ਹੈਗਾ ਹੂੰ ਔਰ ਜਿਹੜਾ ਉੱਥੇ ਲਿੰਦਰ ਹੈਗਾ ਉਹਨੇ ਇਹਨੂੰ ਦੱਸ ਕੀਤਾ ਇਹ ਤਾਂ ਰਿਸ਼ਤੇਦਾਰ ਨਾਲ ਕੋਈ ਇਹਦੀ ਹਮਨ ਸੀ ਮੋਨੇ ਇਹਨੂੰ ਦੱਸ ਕੀਤਾ ਸੀਗਾ ਵੀ ਇਹਦੇ ਜਾ ਕੇ ਕੋਈ ਮਾਰ ਕੇ ਆਣੀ ਸਰੀ ਉਮਰ ਇਹਨਾਂ ਦੀ ਬਹੁਤ ਛੋਟੀ ਹੈਗੀ ਆ ਕਿ ਤੁਰੀ ਸਾਲ ਤੋਂ 20 ਸਾਲ ਕੋਈ ਨਸ਼ੇ ਦੇ ਵੀ ਆਦੀ ਰਹੇ ਹੈਗੇ ਜਿਸ ਕਰਕੇ ਉਹਨੇ ਕ੍ਰਿਮੀਨਲ ਐਕਟੀਵਿਟੀ ਕੀਤੀ ਨਹੀਂ ਹਜੇ ਤੱਕ ਕੋਈ ਕੋਸ਼ਿਸ਼ ਤੋਂ ਨਹੀਂ ਗੱਲ ਸਾਹਮਣੇ ਆਈ ਤੇ ਬਾਕੀ ਇਹਨੂੰ ਦੇਖ ਰਹੇ ਹਾਂ ਜਾਂਚ ਕਰ ਰਹੇ ਹਾਂ ਠੀਕ ਹੈ ਥੈਂਕ ਯੂ